ਹਾਂਜੀ ਦੋਸਤੋ, ਮਿੱਤਰੋ, ਆਹ ਵੀਡੀਓ ਧਿਆਨ ਦੇ ਨਾਲ ਦੇਖੋ ਤੇ ਜਿਵੇਂ ਕਿ ਮੈਂ ਅੱਗੇ ਕਹਿਣਾ ਵੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਹੁੰਦਾ ਹੈ ਜੋ ਆਪ ਜੀ ਨੂੰ ਅਖੀਰ ਤੇ ਮਿਲਣਾ ਹੁੰਦਾ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਆਓ ਸ਼ੁਰੂ ਕਰੀਏ। ਆਹ ਘਰ ਦੀ ਲਾਈਟ ਹੋ ਗਈ ਖਰਾਬ, ਇਨਵਰਟਰ ਖਰਾਬ ਹੋ ਗਿਆ ਤੇ ਮੁੰਡੇ ਨੇ ਫੋਨ ਲਾਇਆ, ਮਿਸਤਰੀ ਆਉਂਦਾ ਨਹੀਂ ਸੀ ਤੇ ਆਹ ਔਰਤ ਨੇ ਕਿਹਾ ਵੀ ਤੂੰ ਹੁਣ ਚੱਲਿਆ ਐਂ ਤੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਇਲੈਕਟ੍ਰੀਸ਼ਨ ਨੂੰ ਕਹਿ ਦੇ ਤੇ ਵੀ ਆਪਣੀ ਆਣ ਕੇ ਇਨਵਰਟਰ ਬਣਾ ਦੇਵੇਗਾ, ਲਾਈਟ ਠੀਕ ਕਰ ਦੇਵੇਗਾ। ਹੁਣ ਦੇਖੋ, ਇਹ ਮੁੰਡਾ ਵੀ ਚਲਾ ਗਿਆ ਤੇ ਆਹ ਲੜਕੀ ਇਹਨਾਂ ਦੀ, ਇਹ ਵੀ ਲੱਗੀ ਹੋਈ ਸੀ ਤੇ ਇਹ ਵੀ ਆਪਣੀ ਮਾਂ ਦੇ ਕੇਸ ਵਾਹ ਕੇ ਤੇ ਇਹ ਵੀ ਚਲੀ ਗਈ ਤੇ ਘਰ ਵਾਲਾ ਇਹਦਾ ਗਿਆ ਹੋਇਆ ਸੀ ਕਿਤੇ, ਉਹਨੇ ਦੋ ਕੁ ਦਿਨਾਂ ਬਾਅਦ ਆਉਣਾ ਸੀ। ਆਹ ਲੜਕੀ ਜਦੋਂ ਜਾਣ ਲੱਗੀ, ਦੇਖੋ ਲਾਈਟ ਕਿਵੇਂ ਕਦੇ ਬੰਦ ਹੁੰਦੀ ਹੈ, ਕਦੇ ਜਗਦੀ ਹੈ। ਤੇ ਇਹਦੀ ਮਾਂ ਇਹਨੂੰ ਸਮਝਾ ਰਹੀ ਹੈ ਵੀ ਆਪਣਾ ਇਹ ਜੇ ਇਨਵਰਟਰ ਮਾੜਾ ਮੋਟਾ ਜਿਹਾ ਹੈਗਾ, ਜੇ ਇਹ ਵੀ ਖਰਾਬ ਹੋ ਗਿਆ ਤੇ ਫਿਰ ਆਪਾਂ ਨੂੰ ਨਵਾਂ ਲਿਆਉਣਾ ਪੈਣਾ ਹੈ। ਤੇ ਮਿਸਤਰੀ ਨੂੰ ਕਿੰਨੇ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ ਤੇ ਬੇੜਾ ਗਰਕੀ ਦਾ ਮਿਸਤਰੀ ਆਉਂਦਾ ਹੀ ਨਹੀਂਗਾ ਤੇ ਨਾਲੇ ਇਹਦੇ ਡੈਡੀ ਵੀ ਘਰੇ ਹੈ ਨਹੀਂਗੇ। ਤੇ ਹੁਣ ਹੋਇਆ ਕੀ, ਮੁੰਡੇ ਨੇ ਫੋਨ ਲਾਇਆ ਸੀ, ਤਿੰਨ ਚਾਰ ਵਾਰ ਕਿਹਾ ਗਿਆ ਤੇ ਆਹ ਬੰਦਾ ਇਲੈਕਟ੍ਰੀਸ਼ਨ ਬਿਜਲੀ ਦਾ ਕੰਮ ਕਰਦਾ ਸੀ। ਇਹ ਹੁਣ ਇਹ ਇਨਵਰਟਰ ਵੇਖਣ ਆਇਆ ਸੀ ਤੇ ਜਦੋਂ ਇਹ ਆਇਆ ਕਲੋਨੀ ਦੇ ਵਿੱਚ, ਇਹਨੇ ਵੇਖਿਆ ਇਹ ਜਿਹੜਾ ਘਰ ਹੈ ਵੀ ਇਹਨਾਂ ਦੇ ਘਰੋਂ ਹੀ ਫੋਨ ਆਇਆ ਸੀਗਾ। ਤੇ ਹੁਣ ਇਹ ਦੇਖੋ ਆਪਣਾ ਮੋਟਰਸਾਈਕਲ ਲੈ ਕੇ ਆਇਆ ਤੇ ਮੋਟਰਸਾਈਕਲ ਖਿਲਾਰ ਕੇ ਤੇ ਇਹਨੇ ਜਾ ਕੇ ਹੁਣ ਘਰ ਦਾ ਗੇਟ ਦੇਖੋ ਕਿਵੇਂ ਖੜਕਾਇਆ। ਹੁਣ ਦੇਖੋ, ਜਿਹੜੀ ਵੀਡੀਓ ਹੁੰਦੀ ਹੈ ਨਾ, ਜਿੰਨਾ ਚਿਰ ਆਪਾਂ ਹੁਣ ਪਹਿਲਾਂ ਪਹਿਲਾਂ ਵੇਖ ਲਈ ਤੇ ਫਿਰ ਗੱਲ ਹੋਰ ਹੁੰਦੀ ਹੈ ਜੇ ਐਂਡ ਨਾ ਵੇਖਿਆ ਜਾਵੇ। ਹੁਣ ਵੇਖੀ ਚੱਲਿਓ ਕਹਾਣੀ ਕਿੱਧਰ ਨੂੰ ਤੁਰਦੀ ਹੈ, ਜੋ ਲਿਖਿਆ ਉਹ ਹੋਵੇਗਾ। ਹੁਣ ਹੁੰਦਾ ਕੀ ਪਿਆ, ਇਲੈਕਟ੍ਰੀਸ਼ਨ ਜਿਹੜਾ ਇਹ ਆਇਆ, ਆਹ ਔਰਤ ਘਰੇ ਇਕੱਲੀ ਸੀ, ਇਹਨੇ ਦਰਵਾਜ਼ਾ ਖੜਕਾਇਆ। ਹੁਣ ਸੱਦਿਆ ਇਹਨਾਂ ਨੇ ਆਪ ਹੀ ਸੀਗਾ ਫੋਨ ਲਾ ਕੇ, ਪਰ ਦੇਖੋ ਕੋਈ ਬੰਦਾ ਕਿਹੋ ਜਿਹਾ ਹੁੰਦਾ, ਕੋਈ ਕਿਹੋ ਜਿਹਾ ਹੁੰਦਾ, ਦੁਨੀਆ ਰੰਗ ਬਰੰਗੀ ਹੈ। ਛੇਤੀ ਕਿਤੇ ਕੱਲੀ ਔਰਤ ਕਿਸੇ ਤੇ ਭਰੋਸਾ ਨਾ ਕਰੇ ਤੇ ਉਹਦੇ ਵਿੱਚ ਹੀ ਸੰਭਾਈ ਹੈ। ਤੇ ਆਹ ਦੇਖੋ ਹੋਇਆ ਕੀ, ਇਹਨੇ ਕਿਹਾ ਵੀ ਤੁਹਾਡੇ ਘਰੋਂ ਮੈਨੂੰ ਫੋਨ ਜਾਂਦਾ, ਕਿਹਾ ਸੀ ਵੀ ਮੈਂ ਇਨਵਰਟਰ ਠੀਕ ਕਰਨ ਵਾਲਾ ਤੇ ਮੈਂ ਆਇਆ ਤੇ ਇਨਵਰਟਰ ਠੀਕ ਕਰਾ ਲਓ। ਤੇ ਔਰਤ ਕਹਿੰਦੀ ਸਾਡੇ ਘਰੇ ਕੋਈ ਹੈ ਨਹੀਂਗਾ ਬਾਈ, ਤੂੰ ਹੁਣ ਚਲਾ ਜਾ, ਤੂੰ ਬਾਅਦ ਵਿੱਚ ਆਵੀਂ। ਤੇ ਦੇਖੋ ਇਹਨੇ ਕਿਹਾ ਵੀ ਬਾਈ ਬਾਅਦ ਵਿੱਚ ਮੈਥੋਂ ਪਤਾ ਨਹੀਂ ਕਦੋਂ ਆਇਆ ਜਾਣਾ, ਮੈਂ ਨਹੀਂ ਆ ਸਕਦਾ, ਜੇ ਕਰਾਉਣਾ ਤੇ ਹੁਣੇ ਕਰਾ ਲਓ, ਨਹੀਂ ਤੇ ਫਿਰ ਬਾਅਦ ਵਿੱਚ ਔਖਾ ਹੋ ਜਾਏਗਾ। ਇਹ ਔਰਤ ਨੂੰ ਵੇਖ ਕੇ ਬੇਈਮਾਨ ਹੋ ਗਿਆ, ਕਿਉਂਕਿ ਔਰਤ ਦੱਸ ਬੈਠੀ ਵੀ ਇਕੱਲੀ ਆ ਮੈਂ ਘਰੇ, ਘਰੇ ਕੋਈ ਹੈ ਨਹੀਂ, ਤੂੰ ਬਾਅਦ ਵਿੱਚ ਆਵੀਂ। ਤੇ ਹੁਣ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਗੀ। ਹੁਣ ਇਹਨੇ ਭਰੋਸਾ ਕਰ ਲਿਆ ਔਰਤ ਨੇ ਤੇ ਇਹਨੇ ਕਿਹਾ ਵੀ ਭਾਈ ਆਹ ਸਾਡਾ ਇਨਵਰਟਰ ਹੈ ਤੇ ਕਿਰਪਾ ਕਰਕੇ ਇਹਨੂੰ ਠੀਕ ਕਰੋ। ਤੇ ਇਹ ਹੁਣ ਦੇਖੋ ਕਦੇ ਔਰਤ ਦੇ ਨਾਲ ਲੱਗਦਾ ਫਿਰਦਾ, ਕਦੇ ਕਿਵੇਂ, ਇਹਦੇ ਮਨ ਵਿੱਚ ਹੁਣ ਗਲਤ ਸੋਚ ਚੱਲ ਰਹੀ ਹੈ। ਤੇ ਸੱਚ ਜਾਣਿਓ, ਔਰਤਾਂ ਜਿਹੜੀਆਂ ਨੇ ਉਹ ਵੀ ਬੜੀਆਂ ਚਲਾਕ ਹੁੰਦੀਆਂ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਕਿਹੋ ਜਿਹਾ ਤੇ ਆਹ ਕਿਹੋ ਜਿਹਾ। ਤੇ ਹੋਇਆ ਕੀ, ਹੁਣ ਇਹ ਆਪਣਾ ਸਮਾਨ ਕੱਢ ਰਿਹਾ ਸੀ ਤੇ ਇਹ ਪਾਣੀ ਲੈ ਕੇ ਆਈ। ਹੁਣ ਮਨ ਦੇ ਵਿੱਚ ਇਹਦੇ ਵਲਵਲੇ ਚੱਲਦੇ ਪਏ ਨੇ ਵੀ ਆਨੰਦ ਲਵਾਂਗੇ, ਉਹ ਕਰਾਂਗੇ, ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ। ਕਰਨਾ ਕਰਾਉਣਾ ਕੁਛ ਨਹੀਂ ਹੁੰਦਾ, ਬੰਦੇ ਦੀ ਸੋਚ ਹੀ ਘਟੀਆ ਹੋ ਜਾਂਦੀ ਹੈ। ਜਦੋਂ ਇਹਨੇ ਵੇਖੋ ਪਾਣੀ ਵੀ ਨਹੀਂ ਪੀਤਾ, ਜਾਣ ਲੱਗਾ ਕਹਿੰਦਾ ਪਾਣੀ ਪਿਆ ਦਿਓ, ਤੇ ਚਾਹ ਵੀ ਬਣਾਉਣ ਲੱਗ ਪਈ ਔਰਤ।
ਹੋਇਆ ਕੀ, ਇਹ ਹੁਣ ਬੈਠਾ ਬੈਠਾ ਨਾ ਇਹਨੂੰ ਸੁਪਨਾ ਹੀ ਆਉਣ ਲੱਗ ਪਿਆ ਤੇ ਸੋਚੀ, ਆ ਵੇਖੋ ਕਿਵੇਂ ਗਲਤ ਸੋਚੀ ਜਾਂਦਾ ਹੈ ਵੀ ਔਰਤ ਨੇ ਮੈਨੂੰ ਕਿਹਾ, ਇਨਵਰਟਰ ਜਦੋਂ ਠੀਕ ਹੋ ਗਿਆ ਉਦੋਂ ਬਾਅਦ ਦੇ ਵਿੱਚ ਮੈਨੂੰ ਕਿਹਾ ਗਿਆ ਵੀ ਆ ਜਾ ਭਾਈ, ਅੰਦਰ ਆ ਜਾ, ਤੇ ਉਹ ਤੇ ਮੰਨ ਗਈ। ਤੇ ਦੇਖੋ ਇਹ ਖੁਸ਼ ਹੋਇਆ ਫਿਰਦਾ। ਹੁਣ ਸੁਪਨੇ ਭਾਈ ਸੱਚ ਨਹੀਂ ਹੁੰਦੇ। ਸੁਪਨੇ ਜੇ ਬੰਦਾ ਸੱਚ ਮੰਨੇ, ਕਈ ਵਾਰੀ ਛਿੱਤਰ ਵੀ ਪਵਾ ਦਿੰਦੇ ਨੇ। ਤੇ ਇਹ ਦੇਖੋ ਹੁਣ ਸੁਪਨੇ ਦੇ ਵਿੱਚ ਇਹਨੂੰ ਐਂ ਲੱਗਦਾ ਪਿਆ ਵੀ ਮੈਂ ਅੰਦਰ ਔਰਤ ਦੇ ਨਾਲ ਪਤਾ ਨਹੀਂ ਕੀ ਕੁਝ ਕਰ ਰਿਹਾ, ਮਨ ਦੇ ਵਿੱਚ ਹੀ ਆਪਣੇ ਚੱਲੀ ਜਾਂਦਾ ਹੈ। ਤੇ ਹੁੰਦਾ ਕੀ, ਇਹ ਵੀ ਇੱਕ ਪਾਗਲਪੁਣਾ ਹੀ ਹੁੰਦਾ ਹੈ। ਤੇ ਆਹ ਦੇਖੋ ਇਹਨੂੰ ਲੱਗਿਆ ਵੀ ਮੈਂ ਤੇ ਆਨੰਦ ਲੈ ਲਿਆ। ਤੇ ਜਦੋਂ ਇਹ ਹੁਣ ਦੇਖੋ ਇਹ ਕਰਦਾ ਕਰਾਉਂਦਾ ਇਹਨੇ ਬਲਬ ਜਿਹਾ ਵੀ ਠੀਕ ਕਰਤਾ। ਹੁਣ ਆਪਾਂ ਦੇਖਦੇ ਹਾਂ ਵੀ ਸੁਪਨੇ ਦੇ ਵਿੱਚ ਬੰਦੇ ਕੀ ਕੁਝ ਸੋਚ ਜਾਂਦੇ ਨੇ, ਇਮੈਜਨ ਕਰ ਜਾਂਦੇ ਨੇ, ਜੋ ਹੁੰਦਾ ਨਹੀਂ ਉਹ ਵੀ ਵੇਖ ਲੈਂਦੇ ਨੇ। ਇਸ ਕਰਕੇ ਕਿਹਾ ਜਾਂਦਾ ਹੈ ਕਈ ਵਾਰੀ ਭਾਈ ਜਿਹੜਾ ਸੱਚ ਸਮਝਦੇ ਆ ਉਹ ਸੱਚ ਹੋ ਕੇ ਵੀ ਝੂਠ ਹੁੰਦਾ, ਗੱਲ ਉੱਦਾਂ ਦੀ ਨਹੀਂ ਹੁੰਦੀ ਗੀ। ਪਰ ਸੁਪਨੇ ਦਾ ਕੀ ਹੈ ਭਾਈ, ਇਹਦੇ ਵਿੱਚ ਜਿਹਨੂੰ ਮਰਜ਼ੀ ਜਿਹੜਾ ਮਰਜ਼ੀ ਕੁਛ ਕਰੀ ਜਾਵੇ, ਪਰ ਸੋਚ ਜਿਹੜੀ ਹੈ ਫਿਰ ਇਨਸਾਨ ਦੀ ਉਹੋ ਜਿਹੀ ਰਹਿੰਦੀ ਹੈ। ਤੇ ਹੁਣ ਇਹਨੇ ਵੇਖੋ ਔਰਤ ਨੇ ਆ ਕੇ ਇਹਨੂੰ ਪਾਣੀ ਫੜਾਇਆ, ਉਹਦੇ ਤੇ ਚਿੱਤ ਚੇਤਾ ਨਹੀਂ, ਉਹਨਾਂ ਤੇ ਵਿਚਾਰਿਆਂ ਨੇ ਆਪਣਾ ਘਰ ਵਾਲਾ ਉਹਦਾ ਸਭ ਕੁਝ ਹੈਗਾ, ਉਹਨੂੰ ਕੀ ਲੋੜ ਹੈ। ਤੇ ਆਹ ਦੇਖੋ ਉਹਨੇ ਜਦੋਂ ਪਾਣੀ ਫੜਾਇਆ ਤੇ ਇਹਦਾ ਸੁਪਨਾ ਟੁੱਟਿਆ। ਉਹਨੇ ਕਿਹਾ, ਬਾਈ ਤੂੰ ਕੀ ਅੱਖਾਂ ਜਿਹੀਆਂ ਬੰਦ ਕਰਕੇ ਕਦੇ ਤੂੰ ਐਂ ਵੇਖਦਾ, ਕਦੇ ਤੂੰ ਔਂ ਵੇਖਦਾ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਬੰਦਾ ਹੈ ਨਹੀਂ ਘਰੇ, ਤੇਰੇ ਵਰਗੇ ਬੰਦੇ ਨੂੰ ਘਰੇ ਨਹੀਂ ਵੜਨ ਦੇਣਾ ਚਾਹੀਦਾ। ਤੇਰਾ ਕੰਮ ਹੈ ਤੂੰ ਸਾਰਿਆਂ ਦੇ ਘਰੇ ਜਾਣਾ ਹੁੰਦਾ ਹੈ ਤੇ ਸਭ ਨੂੰ ਧੀਆਂ ਭੈਣਾਂ ਸਮਝੇਗਾ ਤੇ ਫਿਰ ਤੇਰਾ ਕੰਮ ਚੱਲੇਗਾ, ਨਹੀਂ ਤੇ ਤੈਨੂੰ ਇਹ ਕੰਮ ਦੇ ਵਿੱਚ ਤੂੰ ਫੇਲ ਹੋ ਜਾਵੇਂਗਾ। ਸੱਚਾਈ ਇਹੀ ਹੈ ਵੀ ਨਿੱਜਤ ਦੇ ਨਾਲ ਕੰਮ ਕੀਤਾ ਜਿਹੜਾ ਉਹੀ ਬੰਦਾ ਸਫਲ ਹੁੰਦਾ ਹੈ। ਜਿਹਦੀ ਨਿੱਜਤ ਮਾੜੀ ਹੋ ਜਾਵੇ ਤੇ ਉਹਨੂੰ ਫਿਰ ਜ਼ਿਆਦਾ ਚਿਰ ਲੋਕ ਰੱਖਦੇ ਨਹੀਂ, ਦੁਬਾਰਾ ਫਿਰ ਹੁਣ ਉਹਨੂੰ ਕਿਹਨੇ ਸੱਦਣਾ ਹੈ। ਤੇ ਦੇਖੋ ਹੁਣ ਮਿੰਨਤਾਂ ਤਰਲੇ ਕਰਦਾ ਕਰਦਾ ਔਰਤ ਨੇ ਕਿਹਾ ਵੀ ਜੇ ਮੈਂ ਘਰੇ ਦੱਸਤਾ, ਮੁੰਡੇ ਨੂੰ ਦੱਸਤਾ, ਇਹਦੇ ਬਾਪੂ ਨੂੰ ਦੱਸਤਾ ਤੇ ਲੜਾਈ ਬਹੁਤ ਤਗੜੀ ਪਵੇਗੀ। ਤੂੰ ਆਪਣੇ ਆਪ ਨੂੰ ਜੋ ਮਰਜ਼ੀ ਸਮਝੀ ਜਾ, ਮੈਂ ਤੈਨੂੰ ਇੱਕ ਵਾਰ ਕਹਿ ਤਾ ਵੀ ਹੁਣ ਅੱਜ ਤੋਂ ਬਾਅਦ 'ਚ ਨਾ ਵੜੀਂ, ਹੁਣ ਤੈਨੂੰ ਮਾਫੀ ਹੈ ਤੇਰੀ ਘਟੀਆ ਸੋਚ ਨੂੰ। ਤੇ ਦੇਖੋ ਮੋਟਰਸਾਈਕਲ ਤੇ ਹੁਣ ਕਹਿੰਦਾ ਜਾਂਦਾ, ਕਹਿੰਦਾ ਅੱਜ ਤੇ ਰੱਬ ਨੇ ਬਚਾ ਲਏ, ਰੱਬਾ ਅੱਜ ਤੋਂ ਬਾਅਦ 'ਚ ਇਹੋ ਜਿਹੀ ਗਲਤੀ ਨਹੀਂ ਕਰਦੇ, ਇੱਕ ਵਾਰ ਮਾਫ ਕਰ ਦੀਂ, ਗਲਤੀ ਨਾ ਕਰਿਆ ਕਰੋ। ਕੰਮ ਸਮਝਿਆ, ਵੀਡੀਓ ਲਾਈਕ ਕਰਕੇ।